ਕੇਜਰੀਵਾਲ ਨੂੰ ਸੁਪਰੀਮ ਕੋਰਟ ਤੋਂ ਮਿਲੀ ਰਾਹਤ ਤੇ ਬੋਲੇ ਗ੍ਰਹਿ ਮੰਤਰੀ ਅਮਿਤ ਸ਼ਾਹ। ਕੋਰਟ ਤੋਂ ਅੰਤਰਿਮ ਜ਼ਮਾਨਤ ਮਿਲੀ ਹੈ, ਕਲੀਨ ਚਿੱਟ ਨਹੀਂ। Arvind kejriwal ਦਾ ਵੱਡਾ ਦਾਅਵਾ, ਕਿਹਾ ਪੀਐਮ ਦਾ ਮਿਸ਼ਨ ਹੈ ਵਨ ਨੇਸ਼ਨ ਵਨ ਲੀਡਰ, ਇਹ ਦੋ ਮਹੀਨੇ ਦੇ ਵਿੱਚ ਖਤਮ ਕਰ ਦੇਣਗੇ ਯੋਗੀ ਆਦਿੱਤਿਆਨਾਥ ਦੀ ਰਾਜਨੀਤੀ। ਅਗਲੇ ਸਾਲ ਰਿਟਾਇਰ ਹੋ ਕੇ ਮੋਦੀ ਅਮਿਤ ਸ਼ਾਹ ਨੂੰ ਬਣਾਉਣਗੇ ਪੀਐਮ। ਬੀਜੇਪੀ ਦਾ ਕੇਜਰੀਵਾਲ ਤੇ ਪਲਟਵਾਰ, ਕਿਹਾ ਜੇਲ੍ਹ ਰਿਟਰਨ ਕਲੱਬ ਦੇ ਵਿੱਚ ਸ਼ਾਮਲ ਹੋਏ ਕੇਜਰੀਵਾਲ, ਕੋਰਟ ਦੇ ਰਹਿਮ ਤੇ ਆਏ ਨੇ ਬਾਹਰ। ਕੇਜਰੀਵਾਲ ਦੀਆਂ ਗੱਲਾਂ ਦਾ ਨਹੀਂ ਰਿਹਾ ਭਰੋਸਾ। ਦਲਵੀਰ ਗੋਲਡੀ ਦਾ ਆਪਣੇ ਪੁਰਾਣੇ ਕਾਂਗਰਸੀ ਸਾਥੀਆਂ ਨੂੰ ਜਵਾਬ। news18 ਤੇ ਬੋਲੇ, ਮੈਂ ਕਾਂਗਰਸ ਦੇ ਨਾਲ ਗੱਦਾਰੀ ਨਹੀਂ ਬਗਾਵਤ ਕੀਤੀ ਹੈ। ਖਹਿਰਾ ਨੂੰ ਵੀ ਵਾਰ-ਵਾਰ ਪਾਰਟੀ ਬਦਲਣ ਤੇ ਕੀਤੇ ਸਵਾਲ। ਅੱਜ ਰਾਤ ਅੱਠ ਵਜੇ ਨਿਊਜ਼ ਰੂਮ ਕਟਹਿਰੇ ਦੇ ਵਿੱਚ ਦਲਵੀਰ ਗੋਲਡੀ ਦੇ ਨਾਲ ਪੂਰੀ ਗੱਲਬਾਤ। ਸਰਕਾਰੀ ਕੋਠੀ ਵਿਵਾਦ ਦੇ ਵਿਚਾਲੇ ਰਵਨੀਤ ਬਿੱਟੂ ਨੇ ਬੀਜੇਪੀ ਦਫ਼ਤਰ ਦੇ ਵਿੱਚ ਬਿਤਾਈ ਪੂਰੀ ਰਾਤ। ਬੋਲੇ, ਜੱਦੀ ਜ਼ਮੀਨ ਗਿਰਵੀ ਰੱਖ ਕੇ ਨਿਗਮ ਨੂੰ ਦੋ ਕਰੋੜ ਰੁਪਏ ਦਾ ਕਰ ਚੁੱਕਿਆ ਹਾਂ ਭੁਗਤਾਨ। ਕਿਹਾ ਹੁਣ ਸਰਕਾਰ ਦੀ ਮਰਜ਼ੀ, ਕਿਸੇ ਨੂੰ ਵੀ ਦੇਵੇ ਕੋਠੀ। ਖਡੂਰ ਸਾਹਿਬ ਤੋਂ ਕਾਂਗਰਸ ਉਮੀਦਵਾਰ ਕੁਲਬੀਰ ਜ਼ੀਰਾ ਨੇ ਉਮੀਦਵਾਰਾਂ ਦੇ ਡੋਪ ਟੈਸਟ ਦੀ ਕੀਤੀ ਮੰਗ। ਚੋਣ ਕਮਿਸ਼ਨ ਨੂੰ ਲਿਖੀ ਚਿੱਠੀ, ਕਿਹਾ ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ ਟੈਸਟ। ਹਮੀਰਪੁਰ ਦੇ ਵਿੱਚ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਦਾ ਵੱਡਾ ਰੋਡ ਸ਼ੋਅ, ਵਿਜੇ ਸੰਕਲਪ ਰੈਲੀ ਦੇ ਜ਼ਰੀਏ ਕੀਤਾ ਸ਼ਕਤੀ ਪ੍ਰਦਰਸ਼ਨ। ਰੈਲੀ ਕਰਕੇ ਵਿਰੋਧੀਆਂ ਤੇ ਸਾਧੇ ਤਿੱਖੇ ਨਿਸ਼ਾਨੇ। ਪੰਜਾਬ ਦੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਦਾ ਦੇਹਾਂਤ, ਉਨਾਸੀ ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਕਿਹਾ ਅਲਵਿਦਾ। ਲੁਧਿਆਣਾ ਦੇ ਵਿੱਚ ਲਏ ਅੰਤਿਮ ਸਾਹ, ਕੱਲ੍ਹ ਕੀਤਾ ਜਾਵੇਗਾ ਸੰਸਕਾਰ। ਸੁਰਜੀਤ ਪਾਤਰ ਦੇ ਦੇਹਾਂਤ ਦੇ ਨਾਲ ਪੰਜਾਬੀ ਸਾਹਿਤ ਜਗਤ ਦੇ ਵਿੱਚ ਸੋਗ ਦੀ ਲਹਿਰ। ਉੱਘੇ ਸਾਹਿਤਕਾਰਾਂ ਤੇ ਸਿਆਸਤਦਾਨਾਂ ਨੇ ਜਤਾਇਆ ਦੁੱਖ। ਸੀਐਮ ਮਾਨ ਬੋਲੇ, ਪੰਜਾਬੀ ਮਾਂ ਬੋਲੀ ਦਾ ਵਿਹੜਾ ਹੋਇਆ ਸੁੰਨਾ।
ਆਮ ਆਦਮੀ ਪਾਰਟੀ 'ਚ ਗੋਲਡੀ ਐਵੇਂ ਨਹੀਂ ਗਿਆ, ਇਹ ਬਾਂਹ ਮਰੋੜ ਕੇ ਲਿਆਂਦਾ ਗਿਆ।
ਮੈਂ ਪਾਰਟੀ ਛੱਡੀ ਨਹੀਂ, ਮੈਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਸੋ ਟਿਕਟ ਦਾ ਇੱਥੇ ਮਸਲਾ ਨਹੀਂ ਸੀ, ਬਗਾਵਤ ਦਾ ਮਸਲਾ ਸੀ।
ਕਾਂਗਰਸ ਇਸ ਨੂੰ ਗੱਦਾਰੀ ਕਹਿ ਰਹੀ।
ਮੈਂ ਹਮੇਸ਼ਾ ਬਗਾਵਤੀ ਰਾਹ ਤੇ ਹੀ ਰਿਹਾ, ਮੈਂ ਬਗਾਵਤ ਹੀ ਕਰਨਾ ਜਾਣਦਾ।
ਦਲਵੀਰ ਗੋਲਡੀ ਇੱਕ ਅਜਿਹੀ ਫੈਮਿਲੀ ਤੋਂ ਆਉਂਦਾ ਹੈ ਜਿਨ੍ਹਾਂ ਦੇ ਪਿਤਾ ਜੀ ਇੱਕ ਮਹਿਕਮੇ ਦੇ ਵਿੱਚ ਇੰਸਪੈਕਟਰ ਦੀ ਨੌਕਰੀ ਕਰਦੇ ਸੀ। ਕਾਂਗਰਸ ਨੇ ਉਹਨਾਂ ਨੂੰ ਮੌਕਾ ਦਿੱਤਾ, ਅੱਜ ਉਹ ਕਾਂਗਰਸ ਨੂੰ ਗੱਲਾਂ ਸੁਣਾ ਰਿਹਾ, ਪਾਰਟੀ ਛੱਡ ਕੇ ਲੰਘ ਗਿਆ।
ਮੇਰਾ ਬਾਪ ਮੇਰੇ ਲਈ ਰੱਬ ਆ, ਪਾਰਟੀਆਂ ਮੈਟਰ ਨਹੀਂ ਕਰਦੀਆਂ। ਜਿਹੜੀ ਵੀਹ ਸਾਲ ਜਿਨ੍ਹਾਂ ਲਈ ਮੈਂ ਕੰਮ ਕਰਿਆ, ਉਹ ਮੈਨੂੰ ਅੱਜ ਖੱਚਰ ਦੱਸਦੇ ਨੇ, ਉਹਨਾਂ ਨੂੰ ਵੀਹ ਸਾਲ ਨਹੀਂ ਸੀ ਪਤਾ। ਤੁਹਾਡਾ ਬਾਪ ਛੋਟੀ ਨੌਕਰੀ ਕਰਦਾ ਕਿ ਉਹ ਬੰਦਾ ਨਹੀਂ, ਉਹਨੇ ਮੈਨੂੰ ਪੜ੍ਹਾਇਆ ਲਿਖਾਇਆ ਨਹੀਂ ਯੂਨੀਵਰਸਿਟੀ ਚੰਡੀਗੜ੍ਹ ਦਾ।
ਇਹ ਗੱਲ ਹਰਟ ਕੀਤੀ ਕਿ ਤੁਹਾਡੇ ਫਾਦਰ ਦਾ ਜ਼ਿਕਰ?
ਕਿਉਂ ਯਾਰ ਕਮਾਲ ਆ, ਮੈਂ ਮੇਰੇ ਲਈ ਸਭ ਤੋਂ ਵੱਡੀ ਗੱਲ ਹੈ ਹੀ ਮੇਰਾ ਬਾਪ ਆ। ਇਹ ਕੌਣ ਨੇ ਮੇਰੇ ਬਾਪ ਬਾਰੇ ਬੋਲਣ ਵਾਲੇ?
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab Haryana. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਕੇਜਰੀਵਾਲ ਤੇ ਬੋਲੇ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ। ਕੇਜਰੀਵਾਲ ਨੂੰ ਕਲੀਨ ਚਿੱਟ ਨਹੀਂ ਮਿਲੀ। ਅਮਿਤ ਸ਼ਾਹ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਨੂੰ ਕਲੀਨ ਚਿੱਟ ਨਹੀਂ ਮਿਲੀ, ਕੇਜਰੀਵਾਲ ਨੂੰ ਚੋਣਾਂ ਕਰਕੇ ਅੰਤਰਿਮ ਜ਼ਮਾਨਤ ਮਿਲੀ ਹੈ। pm modi ਦੀ ਰਿਟਾਇਰਮੈਂਟ ਤੇ ਵੀ ਅਮਿਤ ਸ਼ਾਹ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਕਿ ਅਸੀਂ ਮੋਦੀ ਨੂੰ ਬਦਲਣਾ ਹੀ ਨਹੀਂ ਹੈ, ਕਾਰਜਕਾਲ ਵੀ ਪੂਰਾ ਕਰਨਗੇ। ਬੀਜੇਪੀ ਦੇ ਸੰਵਿਧਾਨ ਦੇ ਵਿੱਚ ਪਚੱਤਰ ਸਾਲ ਦੀ ਕੋਈ ਵੀ ਸ਼ਰਤ ਨਹੀਂ ਹੈ। ਜਿਹੜੀ ਸ਼ਰਤ ਦਾ ਦਰਅਸਲ arvind kejriwal ਦੇ ਵੱਲੋਂ ਹਵਾਲਾ ਦਿੱਤਾ ਗਿਆ, ਉਸ arvind kejriwal ਦੇ ਦਾਅਵੇ ਨੂੰ amit shah ਦੇ ਵੱਲੋਂ ਰੱਦ ਕੀਤਾ ਗਿਆ। amit shah ਦਾ ਕਹਿਣਾ ਹੈ ਕਿ ਬੀਜੇਪੀ ਦੇ ਸੰਵਿਧਾਨ ਦੇ ਵਿੱਚ ਪਚੱਤਰ ਸਾਲ ਦੀ ਕੋਈ ਵੀ ਸ਼ਰਤ ਨਹੀਂ ਹੈ। ਤੇ ਨਾਲ ਹੀ ਜੋ arvind kejriwal ਨੂੰ ਕੱਲ੍ਹ ਸੁਪਰੀਮ ਕੋਰਟ ਤੋਂ ਅੰਤਰਿਮ ਜ਼ਮਾਨਤ ਮਿਲੀ ਹੈ, ਉਸ ਤੇ ਕੇਂਦਰੀ ਗ੍ਰਹਿ ਮੰਤਰੀ amit shah ਦਾ ਕਹਿਣਾ ਹੈ ਕਿ ਕੇਜਰੀਵਾਲ ਨੂੰ ਕਲੀਨ ਚਿੱਟ ਨਹੀਂ ਮਿਲੀ, ਕੇਜਰੀਵਾਲ ਨੂੰ ਚੋਣਾਂ ਕਰਕੇ ਅੰਤਰਿਮ ਜ਼ਮਾਨਤ ਮਿਲੀ ਹੈ। pm modi ਦੀ ਰਿਟਾਇਰਮੈਂਟ ਤੇ ਵੀ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਅਸੀਂ ਮੋਦੀ ਨੂੰ ਬਦਲਣਾ ਹੀ ਨਹੀਂ ਹੈ, ਮੋਦੀ ਅਗਲਾ ਕਾਰਜਕਾਲ ਵੀ ਪੂਰਾ ਕਰਨਗੇ। ਬੀਜੇਪੀ ਦੇ ਸੰਵਿਧਾਨ ਦੇ ਵਿੱਚ ਪਚੱਤਰ ਸਾਲ ਦੀ ਕੋਈ ਵੀ ਸ਼ਰਤ ਨਹੀਂ ਹੈ, ਇਹ ਵੀ amit shah ਦੇ ਵੱਲੋਂ ਸਾਫ਼ ਕੀਤਾ ਗਿਆ ਹੈ।
Arvind Kejriwal and company और पूरे india alliance को कहना चाहता हूं, मोदी जी पचहत्तर साल के हो जाए, इससे आपको आनंदित होने की जरूरत नहीं है। ये भारतीय जनता पार्टी के संविधान में कहीं नहीं लिखा है। मोदी जी ही ये टर्म पूरी करेंगे और मोदी जी ही आगे देश का नेतृत्व करते रहेंगे। इसमें भारतीय जनता पार्टी में कोई कंफ्यूजन नहीं है। ये कंफ्यूजन खड़ा करना। देखिए, मैं एक बात स्पष्ट करना चाहता हूं। एक इंटरिम बेल सुप्रीम कोर्ट ने सिर्फ और सिर्फ चुनाव प्रचार के लिए इनको दिया है। उन्होंने सुप्रीम कोर्ट के सामने केस दायर किया था कि मेरी अरेस्ट गलत है, जो सुप्रीम कोर्ट ने नहीं माना। फिर प्रेयर मॉडिफाई किया कि मुझे बेल दिया जाए, वो भी सुप्रीम कोर्ट ने नहीं माना। सिर्फ और सिर्फ चुनाव प्रचार करने के लिए एक तारीख तक का बेल दिया गया है और दो तारीख को उनको फिर से एजेंसियों के सामने सरेंडर करना है। और अगर arvind kejriwal इस चीज को क्लीन चिट मानते हैं तो मुझे लगता है इनकी कानून की समझ बड़ी निर्बल है।
ਸੋ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ arvind kejriwal ਤੇ ਪਲਟਵਾਰ ਕੀਤਾ ਗਿਆ, ਕਿਉਂਕਿ arvind kejriwal ਦੇ ਅੱਜ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਪ੍ਰੈਸ ਕਾਨਫਰੰਸ ਕਰਦੇ ਹੋਏ ਬੀਜੇਪੀ ਨੂੰ, ਕੇਂਦਰ ਨੂੰ ਨਿਸ਼ਾਨੇ ਤੇ ਲਿਆ ਜਾਂਦਾ, ਤੇ ਉਸ ਤੋਂ ਬਾਅਦ 'ਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ, ਜੋ ਕੱਲ੍ਹ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਹੈ। ਜ਼ਮਾਨਤ ਮਿਲਣ ਦੇ ਬਾਅਦ ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ, ਤਾਂ ਇਸ ਦੇ ਵਿਚਾਲੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕਿਹਾ ਗਿਆ ਕਿ ਕੇਜਰੀਵਾਲ ਨੂੰ ਕਲੀਨ ਚਿੱਟ ਨਹੀਂ ਮਿਲੀ, ਕੇਜਰੀਵਾਲ ਨੂੰ ਚੋਣਾਂ ਕਰਕੇ ਅੰਤਰਿਮ ਜ਼ਮਾਨਤ ਮਿਲੀ ਹੈ। pm modi ਦੀ ਰਿਟਾਇਰਮੈਂਟ ਤੇ ਵੀ ਉਹਨਾਂ ਨੇ ਜਵਾਬ ਦਿੱਤਾ। ਉਹਦਾ ਕਹਿਣਾ ਹੈ ਕਿ ਅਸੀਂ ਮੋਦੀ ਨੂੰ ਬਦਲਣਾ ਹੀ ਨਹੀਂ ਹੈ, ਕਾਰਜਕਾਲ ਵੀ ਪੂਰਾ ਕਰਨਗੇ। ਬੀਜੇਪੀ ਦੇ ਸੰਵਿਧਾਨ ਦੇ ਵਿੱਚ ਪਚੱਤਰ ਸਾਲ ਦੀ ਕੋਈ ਵੀ ਸ਼ਰਤ ਨਹੀਂ ਹੈ। arvind kejriwal ਦਰਅਸਲ ਅੱਜ ਜੋ ਵੱਡੇ ਦਾਅਵੇ ਕੀਤੇ ਗਏ, ਦਾਅਵਾ ਕੀਤਾ ਗਿਆ ਕਿ ਮੋਦੀ ਦਾ ਮਿਸ਼ਨ ਵਨ ਨੇਸ਼ਨ ਵਨ ਲੀਡਰ ਹੈ। ਇਹ ਵੱਡਾ ਵੱਡਾ arvind kejriwal ਨੇ ਇਸ ਦੌਰਾਨ ਦਾਅਵਾ ਕੀਤਾ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸਨ। ਉਸ ਤੋਂ ਬਾਅਦ ਉਹਨਾਂ ਵੱਲੋਂ ਕਿਹਾ ਗਿਆ ਕਿ ਮੋਦੀ ਇੱਕ ਸਾਲ ਦੇ ਵਿੱਚ ਰਿਟਾਇਰ ਹੋਣਗੇ, ਕਿਉਂਕਿ ਪਚੱਤਰ ਸਾਲਾਂ ਦਾ ਜੋ arvind kejriwal ਦੇ ਵੱਲੋਂ ਹਵਾਲਾ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਮੋਦੀ ਇੱਕ ਸਾਲ ਦੇ ਵਿੱਚ ਰਿਟਾਇਰ ਹੋ ਜਾਣਗੇ, ਪਰ ਪਚੱਤਰ ਸਾਲ ਵਾਲੀ ਜੋ ਕਿ ਸ਼ਰਤ ਹੈ, ਅਜਿਹੀ ਸ਼ਰਤ ਨੂੰ ਰੱਦ ਕੀਤਾ ਗਿਆ ਹੈ। amit shah ਦੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੀ ਕੋਈ ਵੀ ਸ਼ਰਤ ਨਹੀਂ ਹੈ ਬੀਜੇਪੀ ਦੇ ਸੰਵਿਧਾਨ ਦੇ ਵਿੱਚ, ਮੋਦੀ ਦੀ ਥਾਂ amit shah ਲੈਣਗੇ। arvind kejriwal ਨੇ ਇਹ ਵੀ ਵੱਡਾ ਦਾਅਵਾ ਕਰ ਦਿੱਤਾ ਕਿ ਮੋਦੀ ਦੀ ਥਾਂ amit shah ਲੈਣਗੇ, ਯੋਗੀ ਦੀ ਰਾਜਨੀਤੀ ਦੋ ਮਹੀਨੇ ਦੇ ਵਿੱਚ ਖਤਮ ਕਰ ਦੇਣਗੇ। arvind kejriwal ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦਾਅਵਾ ਕੀਤਾ ਜਾਂਦਾ ਹੈ ਕਿ ਯੋਗੀ ਦੀ ਰਾਜਨੀਤੀ ਦੋ ਮਹੀਨੇ ਦੇ ਵਿੱਚ ਖਤਮ ਕਰ ਦੇਣਗੇ, ਤੇਜਸਵੀ ਤੇ ਮਮਤਾ ਨੂੰ ਜੇਲ੍ਹ ਭੇਜਣਗੇ ਕੇਜਰੀਵਾਲ, ਇਹ ਵੀ ਵੱਡਾ ਦਾਅਵਾ ਕਰਦੇ ਨੇ।
मैं लोगों को, देश के लोगों को आगाह करना चाहता हूं, मोदी जी अपने लिए वोट नहीं मांग रहे, मोदी जी amit shah को प्रधानमंत्री बनाने के लिए वोट मांग रहे हैं। मैं पूछना चाहता हूं मोदी जी से और amit shah जी से, ये मोदी की गारंटी पूरी कौन करेगा? क्या amit shah मोदी की गारंटी पूरी करेंगे? जब आप अगर जो जो वैसे तो मेरे को लगता है मैं भी आऊंगा उसके ऊपर, मुझे नहीं लगता इनकी सरकार बन रही है, लेकिन जो जो बीजेपी को वोट देने जाएं वो ये सोच के जाना कि आप मोदी जी के नाम पे वोट नहीं दे रहे, आप amit shah के नाम पे वोट दे रहे हो। अब एक खुशखबरी आप लोगों के लिए, अब एक खुशखबरी है, सबको बता देना जो मैंने बातें कही है बड़ी सोच समझ के कही है। वहां बैठ के यही सोच रहा था पचास दिन से। पिछले बीस घंटे में मैंने जो बातचीत करी है, कई बड़े बड़े एक्सपर्ट से बात की, चुनाव विश्लेषकों से बात की, सेफोलॉजिस्ट से बात की, जनता से बात की, फोन पे लोगों से। मेरा अपना आकलन है कि चार जून के बाद इनकी सरकार नहीं बन रही, मोदी सरकार नहीं बन रही। दोस्तों, अगर मैं गलत हूं तो मेरे को बताना, हरियाणा में इनकी सीट कम हो रही है, राजस्थान में कम हो रही है, कर्नाटक में कम हो रही है, दिल्ली में कम हो रही है, बिहार में कम हो रही है, महाराष्ट्र में कम हो रही है, कर्नाटक में कम हो रही है, बंगाल में कम हो रही है, झारखंड में कम हो रही है। बढ़ कहां रही है? यूपी में कम हो रही है। बढ़ कहां रही है? बढ़ एक भी जगह इनकी सीटें नहीं बढ़ रही हैं। मेरा अपना मानना है, और सट्टा बाजार में भी वो जो चल रहा है, इनकी दो सौ बीस से दो सौ तीस के बीच में सीट आ रही है, उससे ज्यादा सीट नहीं आ रही।
मोदी सरकार नहीं बन रही है, केंद्र में इंडिया गठबंधन की सरकार बन रही है। आम आदमी पार्टी उस सरकार का हिस्सा होगी। दिल्ली को पूर्ण राज्य दिलाएंगे। दिल्ली का एलजी लोगों का एलजी होगा, दिल्ली का एलजी दिल्ली वालों का एलजी होगा। गुजरात से आया हुआ है अभी।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਹਮੀਰਪੁਰ ਦੇ ਵਿੱਚ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਅਨੁਰਾਗ ਠਾਕੁਰ ਨੇ ਵਿਜੇ ਸੰਕਲਪ ਯਾਤਰਾ ਕੱਢੀ। ਅਨੁਰਾਗ ਨੇ ਹਿਮਾਚਲ ਦੀ ਸੁੱਖੂ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਕਾਂਗਰਸ ਨੇ ਪੰਜ ਲੱਖ ਨੌਕਰੀ ਦਾ ਵਾਅਦਾ ਕੀਤਾ ਸੀਗਾ। ਹਮੀਰਪੁਰ ਤੋਂ ਦਰਅਸਲ ਬੀਜੇਪੀ ਦੇ ਉਮੀਦਵਾਰ ਨੇ ਅਨੁਰਾਗ ਠਾਕੁਰ ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਵਿਜੇ ਸੰਕਲਪ ਯਾਤਰਾ ਕੱਢੀ ਗਈ। ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ। ਅਨੁਰਾਗ ਠਾਕੁਰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਉੱਥੇ ਵੱਡੀ ਗਿਣਤੀ ਵਿੱਚ ਬੀਜੇਪੀ ਵਰਕਰ ਵੇਖੇ ਜਾ ਸਕਦੇ ਨੇ ਤੇ ਇਸ ਦੌਰਾਨ ਅਨੁਰਾਗ ਠਾਕੁਰ ਹਿਮਾਚਲ ਦੀ ਸੁੱਖੂ ਸਰਕਾਰ ਤੇ ਵਰਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਕਾਂਗਰਸ ਨੇ ਪੰਜ ਲੱਖ ਨੌਕਰੀ ਦਾ ਵਾਅਦਾ ਕੀਤਾ ਸੀ।
आप वहां से भोटा चौक से पीछे हथली हथली पुल से चले हो पैदल ही। इन्होंने कहा था कांग्रेस ने आपको पांच लाख नौकरियां देंगे, मिली क्या? ओ मिली क्या? सौदान जी, इन्होंने दो हज़ार तीन में कहा था कि हर घर से एक सरकारी नौकरी देंगे, इन्होंने तब भी नहीं दी। इन्होंने दो हज़ार सात में हमारी सरकार गिराने के लिए कहा बेरोजगारी भत्ता देंगे, इन्होंने तब भी नहीं दिया, फॉर्म ही भरवाए। इस बार कहा पांच लाख नौकरियां देंगे, वो भी नहीं दी। अब भाई छल लिए पहले, अब बहनों के दूसरी बार फॉर्म भरवा रहे हैं। भरवा रहे नहीं भरवा रहे? मेरी बहनों, दो रुपए किलो गोबर, सौ रुपए लीटर दूध खरीद लिया क्या? अरे किसान भाइयों खरीदा क्या? ओ ठाकुर साहब खरीदा कि नहीं खरीदा? ओ बिलासपुर वाले दसो खरीदा नहीं खरीदा? ओ ऊना वाले दसा खरीदा नहीं खरीदा? ओ मीरपुर वाले हो, ओ धर्मपुर वाले हो, ओ देरा वाले हो, ओ जसवा परागपुर वाले, वो तो कित्या क्या, ओ कित्या क्या, ओ कित्या क्या? तब वोटां कुछ देनी। भाई बिंदल जी और जयराम जी।
ਤਾਂ ਫਿਰੋਜ਼ਪੁਰ ਤੋਂ ਬੀਜੇਪੀ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਜਿੱਥੇ ਲਗਾਤਾਰ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ, ਉੱਥੇ ਉਹਨਾਂ ਦੇ ਨਾਲ ਪੂਰਾ ਪਰਿਵਾਰ ਵੀ ਪ੍ਰਚਾਰ ਦੇ ਵਿੱਚ ਲੱਗਿਆ ਹੋਇਆ। ਰਾਣਾ ਗੁਰਮੀਤ ਸਿੰਘ ਸੋਢੀ ਦੀ ਪਤਨੀ ਖੁਦ ਫੀਲਡ ਦੇ ਵਿੱਚ ਉਤਰੇ ਹੋਏ ਨੇ ਤੇ ਵੱਖ-ਵੱਖ ਹਲਕਿਆਂ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਦੱਸਿਆ ਕਿ ਕਿਵੇਂ ਉਹ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਨੇ ਤੇ ਦੋਵੇਂ ਪਤੀ ਪਤਨੀ ਸਲਾਹ ਦੇ ਨਾਲ ਸਾਰੇ ਕੰਮ ਕਰਦੇ ਨੇ। ਦਰਅਸਲ ਪਿਛਲੇ ਦਿਨੀ ਹੀ ਬੀਜੇਪੀ ਦੇ ਵੱਲੋਂ ਜਿਹੜਾ ਕਿ ਫਿਰੋਜ਼ਪੁਰ ਨੂੰ ਲੈ ਕੇ ਪੱਤੇ ਖੋਲ੍ਹੇ ਗਏ। ਬੀਜੇਪੀ ਨੇ ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਹੁਣ ਪ੍ਰਚਾਰ ਵੀ ਕੀਤਾ ਜਾ ਰਿਹਾ ਤੇ ਪੂਰਾ ਪਰਿਵਾਰ ਵੀ ਉਹਨਾਂ ਦਾ ਸਾਥ ਦੇ ਰਿਹਾ।
ਕੈਂਡੀਡੇਟ ਦੇ ਨਾਲ ਨਾਲ ਪੂਰਾ ਪਰਿਵਾਰ ਜਿਹੜਾ ਵੈ ਇਸ ਵੇਲੇ ਪ੍ਰਚਾਰ ਕਰਦਾ ਹੋਇਆ ਨਜ਼ਰ ਆਉਂਦਾ ਵੈ। ਤਾਂ ਰਾਣਾ ਸੋਢੀ ਹੋਰੀ ਜਿੱਥੇ ਆਪਣੀ ਕੈਂਪੇਨਿੰਗ ਕਰ ਰਹੇ ਹੈ, ਪਰਿਵਾਰ ਦੂਜੇ ਪਾਸੇ ਲੋਕਾਂ ਨਾਲ ਵਿਚਰ ਰਿਹਾ। ਕਿੱਡਾ ਵੱਡਾ ਪਰਿਵਾਰ ਦਾ ਰੋਲ ਰਹਿੰਦਾ ਔਰ ਇਹਨੂੰ ਟੈਨਸ਼ਨ ਦੀ ਤਰ੍ਹਾਂ ਦੇਖਦੇ ਹੋ ਜਾਂ ਫੈਸਟੀਵਲ ਦੀ ਤਰ੍ਹਾਂ ਦੇਖਦੇ ਹੋ, ਜਾਂ ਤੁਹਾਨੂੰ ਲੱਗਦਾ ਹੈ ਕਿ ਘਰੇ ਖਾਣੇ ਦਾ ਵੀ ਧਿਆਨ ਰੱਖਣਾ ਹੈ ਔਰ ਬਾਹਰ ਲੋਕਾਂ ਦਾ ਵੀ ਧਿਆਨ ਰੱਖਣਾ ਹੈ, ਕਿਵੇਂ ਕਨਵਿੰਸ ਜਿਹੜਾ ਕੀਤਾ ਜਾਵੇ?
You know, I, ਮੈਂ ਇਸ ਨੂੰ ਇੱਕ ਚੈਲੰਜ ਲੈ ਕੇ ਚੱਲਦੀ ਹੈਗੀ, ਨਾਟ ਐਜ਼ ਅ ਟੈਨਸ਼ਨ, ਕਿਉਂਕਿ ਰਾਣਾ ਜੀ ਨੂੰ ਪੋਲਿਟਿਕਸ 'ਚ ਆਏ ਹੋਏ ਵੀਹ ਸਾਲ ਹੋ ਗਏ ਹੈਗੇ। ਹਾਂ, ਵੀਹ ਸਾਲਾਂ 'ਚ ਉਹਨਾਂ ਨੇ ਚਾਰ ਵਾਰ ਇਲੈਕਸ਼ਨ ਜਿੱਤੀ ਹੈਗੀ ਗੁਰੂ ਹਰਸਹਾਇ ਤੋਂ, ਠੀਕ ਹੈ। ਇੱਕ ਵਾਰ ਬੀਜੇਪੀ ਤੋਂ, ਫਿਫਥ ਵਾਲੀ ਨਹੀਂ ਜਿੱਤ ਸਕੇ, ਚਾਰ ਵਾਰ ਇਲੈਕਸ਼ਨ ਜਿੱਤੀ ਹੈਗੀ। ਤਾਂ ਜਿਹੜਾ ਇੱਕ ਫਰਸਟਲੀ ਤਾਂ ਜਿਹੜਾ ਇਹ ਹੈਗਾ, ਇਹ ਇੱਥੇ ਤੇ ਜੰਮੇ ਪਲੇ ਹੈਗੇ, ਇਹ ਇਹਨਾਂ ਦਾ ਹੋਮ ਟਾਊਨ ਹੈਗਾ, ਇੱਥੇ ਜੰਮੇ ਪਲੇ ਬੜੇ ਹੋਏ। ਤਾਂ ਜਦ ਪਹਿਲੀ ਇਲੈਕਸ਼ਨ ਵੀ ਲੜੀ, ਸਭ ਨੇ ਕਿਹਾ ਕਿ ਇਹ ਤਾਂ ਤੁਸੀਂ ਸਾਡੇ ਹੋ। ਸੋ ਦੇ ਉਹਨਾਂ ਨੇ ਸਾਨੂੰ ਇੱਕ ਪਰਿਵਾਰ ਦੀ ਤਰ੍ਹਾਂ ਐਕਸੈਪਟ ਕੀਤਾ, ਠੀਕ ਹੈ। ਮੈਨੂੰ ਸ਼ੁਰੂ ਸ਼ੁਰੂ 'ਚ ਪਹਿਲੀ ਇਲੈਕਸ਼ਨ ਥੋੜੀ ਲੱਗੀ ਕਿ ਇਲੈਕਸ਼ਨ ਕਿਆ ਚੀਜ਼ ਹੁੰਦੀ ਹੈਗੀ, ਪਰ ਉਸ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਸਾਰਾ ਜਿਹੜਾ ਸਾਡਾ ਏਰੀਆ ਨਾ, ਇਹ ਇੱਕ ਪਰਿਵਾਰ ਹੈਗਾ। ਐਂਡ ਹਾਂ ਹਾਂ
ਦੂਸਰੇ ਵੀ ਦੂਸਰੇ ਵੀ ਇਹ ਕਿ ਕਿਉਂਕਿ ਅਸੀਂ ਹਰਸਿਮਰਤ ਬਾਦਲ ਨੂੰ ਦੇਖਦੇ ਹਾਂ, ਕੈਮਰੇ ਤੇ ਕਾਫੀ ਅੱਗੇ ਆਉਂਦੇ ਨੇ, ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਕਾਫੀ ਅੱਗੇ ਆਉਂਦੇ ਨੇ, ਹੋਰ ਕਈ ਸਾਰੇ ਅਜਿਹੇ ਪਰਿਵਾਰ ਨੇ, ਪਰਨੀਤ ਕੌਰ ਹੋਰੀ।
ਹਾਂ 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 ਹਾਂ
ਤੁਸੀਂ ਕੈਮਰੇ ਤੇ ਜ਼ਿਆਦਾ ਅੱਗੇ ਨਹੀਂ ਆਉਂਦੇ, ਤੁਸੀਂ ਕੈਮਰੇ ਤੋਂ ਪਿੱਛੇ ਜ਼ਿਆਦਾ ਕੰਮ ਕਰਦੇ ਹੋ ਜਾਂ ਘਰ ਦਾ ਕੰਮ ਜ਼ਿਆਦਾ ਦੇਖਦੇ ਹੋ ਜਾਂ ਲੋਕਲ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਗੁਰੂ ਹਰਸਹਾਇ ਤੁਸੀਂ ਦੇਖਣਾ?
I am not the one ਕਿ ਮੈਂ ਕਹਿੰਦੀ ਕਿ I want to be on the front stage, back stage ਤੇ ਵੀ ਕੋਈ ਕੰਮ ਕਰਨ ਵਾਲਾ ਚਾਹੀਦਾ ਹੈਗਾ। ਇਹ ਜ਼ਰੂਰੀ ਨਹੀਂ ਹੁੰਦਾ ਕਿ ਫਰੰਟ ਸਟੇਜ ਤੇ ਜਿਹੜਾ ਕੰਮ ਕਰਦਾ, ਜਿਸ ਤਰ੍ਹਾਂ ਮੂਵੀਜ਼ ਬਣਦੀਆਂ ਜਦ ਇੱਕ ਐਕਟਰ ਐਕਟਰੈਸ ਸਟੇਜ ਤੇ ਹੁੰਦੇ ਆ, ਬੈਕ ਸਟੇਜ ਤੇ ਵੀ ਬੜਾ ਕੰਮ ਹੁੰਦਾ ਹੈਗਾ। ਨਹੀਂ, ਮੈਂ ਸਟੇਜਸ ਤੇ ਵੀ ਜਾਂਦੀ ਹਾਂ ਕਿ ਮੈਂ ਸਪੀਚਸ ਵੀ ਦਿੰਦੀ ਹਾਂ, ਲੋਕਾਂ ਨਾਲ ਵਿਚਰੀਦਾ ਵੀ ਹੈਗਾ, ਬਟ ਹੋ ਸਕਦਾ ਕਿ ਤੁਸੀਂ ਮੈਨੂੰ ਨਾ ਘੱਟ ਦੇਖਿਆ ਹੋਏ ਕਿਉਂਕਿ ਹੁਣੀ ਕੈਂਪੇਨ ਸ਼ੁਰੂ ਹੋਈ ਹੈਗੀ। ਸੋ ਵਾਂਸ ਦਾ ਕੈਂਪੇਨ ਇੱਕ ਵਾਰ ਟੇਕ ਆਫ ਹੋਏਗੀ, ਜਿਸ ਤਰ੍ਹਾਂ ਹੁਣ ਮੈਂ ਅਬੋਹਰ ਜਾ ਰਹੀ ਹਾਂ ਤਾਂ ਅਬੋਹਰ ਦਾ ਇਲਾਕਾ ਸਾਰਾ ਮੈਂ ਵੇਖਾਂਗੀ, ਸੋ ਉੱਥੇ ਲੋਕਾਂ ਨਾਲ ਵਿਚਰਾਂਗੀ ਵੀ। ਉਹ ਹਾਲਾਂਕਿ ਏਰੀਆ ਮੇਰੇ ਵਾਸਤੇ ਨਵਾਂ ਹੈਗਾ, ਪਰ ਕੋਈ ਚੀਜ਼ ਨਵੀਂ ਨਹੀਂ ਹੁੰਦੀ ਹੈਗੀ। ਹਾਂ,
ਦੂਸਰੇ ਵੀ ਕਿਉਂਕਿ ਮੈਂ ਗੱਲ ਕਰ ਰਿਹਾ ਸੀ ਕਿ ਘਰੇ ਖਾਣਾ ਤੁਸੀਂ ਉਹਨਾਂ ਦਾ ਪੈਕ, ਟਿਫਨ ਪੈਕ ਕਰ ਦਿੰਦੇ ਹੋ, ਸਵੇਰੇ ਨਾਸ਼ਤਾ ਤੁਹਾਡੇ ਨਾਲ ਬੈਠ ਕੇ ਕਰਦੇ ਆ, ਸਮਾਂ ਹੁੰਦਾ ਆਪਸ 'ਚ ਜਾਂ ਕੋਈ ਹੋਰ ਦੇਖਦਾ, ਕਿਵੇਂ ਕਿਵੇਂ ਹੁੰਦੀ ਉਹ?
ਨਹੀਂ, ਸਾਡਾ ਦਿਨ ਸ਼ੁਰੂ ਹੁੰਦਾ ਇਕੱਠੇ, ਅਸੀਂ ਦੋਨੋਂ ਇਕੱਠੇ ਨਾਸ਼ਤਾ ਕਰਦੇ ਹੈਗੇ ਐਂਡ ਅਸੀਂ ਵਿਊਜ਼ ਐਕਸਚੇਂਜ ਕਰਦੇ ਹਾਂ, ਦਿਨ ਦਾ ਪ੍ਰੋਗਰਾਮ ਬਣਾਉਂਦੇ ਹੈਗੇ ਕਿ ਇਹ ਤੁਹਾਡੀ ਰਿਸਪੌਂਸਿਬਿਲਟੀ ਹੈ, ਉਹ ਮੈਨੂੰ ਦੱਸ ਦਿੰਦੇ ਕਿ ਇਹ ਤੇਰੀ ਰਿਸਪੌਂਸਿਬਿਲਟੀ ਹੈਗੀ। ਜਿਸ ਤਰ੍ਹਾਂ ਹੁਣ ਮੈਂ ਉਹਨਾਂ ਨੂੰ ਦੋ ਦਿਨ ਬਾਅਦ ਮਿਲਾਂਗੀ ਕਿਉਂਕਿ ਮੈਂ ਅਬੋਹਰ ਚਲੇ ਜਾਣਾ ਹੈਗਾ। ਐਂਡ ਅਸੀਂ ਦਿਨ ਇਕੱਠੇ ਸ਼ੁਰੂ ਕਰ ਦੇਂਗੇ, ਸਾਰਾ ਦਿਨ ਅਸੀਂ ਆਪਣੇ ਆਪਣੇ ਕੰਮ ਕਰ ਦੇਂਗੇ, ਸ਼ਾਮ ਨੂੰ ਫਿਰ ਤੋਂ ਇਕੱਠੇ ਹੋ ਜਾਣੇ ਟੂ ਕੰਪੇਅਰ ਨੋਟਸ।
ਵੈਸੇ ਵੈਸੇ ਅਮੂਮਨ।
ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਜ਼ੀਰਾ ਨੇ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਹੈ। ਲੋਕ ਸਭਾ ਚੋਣਾਂ ਲੜਨ ਵਾਲੇ ਉਮੀਦਵਾਰਾਂ ਦੇ ਡੋਪ ਟੈਸਟ ਦੀ ਇਸ ਦੌਰਾਨ ਉਹਨਾਂ ਦੇ ਵੱਲੋਂ ਮੰਗ ਰੱਖੀ ਗਈ ਹੈ। ਮੈਂ ਪਹਿਲ ਦੇ ਆਧਾਰ ਤੇ ਡੋਪ ਟੈਸਟ ਕਰਵਾਵਾਂਗਾ। ਨਾਲੇ ਕੁਲਬੀਰ ਜ਼ੀਰਾ ਦੇ ਵੱਲੋਂ ਵੀ ਕਿਹਾ ਗਿਆ ਕਿ ਮੈਂ ਪਹਿਲ ਦੇ ਆਧਾਰ ਤੇ ਡੋਪ ਟੈਸਟ ਕਰਵਾਵਾਂਗਾ। ਡੋਪ ਟੈਸਟ ਦੇ ਵਿੱਚ ਫੇਲ ਹੋਣ ਵਾਲੇ ਦਾ ਇਲਾਜ ਸਰਕਾਰ ਕਰਵਾਵੇ, ਇਹ ਵੀ ਮੰਗ ਇਸ ਦੇ ਵਿੱਚ ਰੱਖੀ ਗਈ ਹੈ। ਖਡੂਰ ਸਾਹਿਬ ਹੌਟ ਸੀਟ ਨਹੀਂ, ਪੰਥਕ ਸੀਟ ਹੈ। ਕੁਲਬੀਰ ਜ਼ੀਰਾ ਦਾ ਇਹ ਕਹਿਣਾ। ਜ਼ੀਰਾ ਨੇ ਇੰਡੀਆ ਗੱਠਜੋੜ ਦੀ ਵੀ ਹਮਾਇਤ ਕੀਤੀ। ਉਹਨਾਂ ਨੇ ਕਿਹਾ ਕਿ ਦੇਸ਼ ਨੂੰ ਮੁੜ ਲੀਹਾਂ ਤੇ ਲਿਆਉਣ ਦੇ ਲਈ ਇੰਡੀਆ ਗੱਠਜੋੜ ਦੀ ਸਰਕਾਰ ਬਣਾਈ ਜਾਵੇ।
ਤੇ ਨਾ ਹੀ ਬੱਚਾ ਡਰਾਈਵਰ ਨਹੀਂ ਵੇਖਿਆ ਕਿ ਡਰਾਈਵਰ ਉਹਦਾ ਸ਼ਰਾਬੀ ਹੈ।
ਤਾਂ ਮੈਂ ਅੱਜ ਇੱਕ ਚਿੱਠੀ ਜਿਹੜੀ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਹੈ ਔਰ ਉਹਦੇ 'ਚ ਮੈਂ ਇਹ ਗੱਲ ਕਹੀ ਹੈ ਕਿ ਜਿੰਨੇ ਜਿੰਨੇ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜਨਾ, ਉਹਦਾ ਡੋਪ ਟੈਸਟ ਹੋਣਾ ਚਾਹੀਦਾ। ਮੈਂ ਪਹਿਲੀਆਂ 'ਚ ਕਰਾਉਣ ਨੂੰ ਤਿਆਰ ਹਾਂ ਔਰ ਡੋਪ ਟੈਸਟ ਹੋਣਾ ਚਾਹੀਦਾ। ਔਰ ਜਿੰਨਾ ਸਟੇਟਾਂ ਦੇ ਵਿੱਚ ਇਲੈਕਸ਼ਨ ਹੋ ਚੁੱਕੇ ਆ ਕਿ ਜਦੋਂ ਵੀ ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਜਦੋਂ ਪਾਰਲੀਮੈਂਟ 'ਚ ਜਾਂਦੇ ਹੋ ਤਾਂ ਉਦੋਂ ਜਦੋਂ ਸਹੁੰ ਚੱਕ ਸਮਾਗਮ ਜਿਹੜਾ, ਉਹ ਸਹੁੰ ਚੱਕ ਸਮਾਗਮ ਉਦੋਂ ਹੋਣਾ ਚਾਹੀਦਾ ਹੈ ਕਿ ਜਦੋਂ ਡੋਪ ਟੈਸਟ ਹੋਵੇ, ਉਹਦੀ ਰਿਪੋਰਟ ਆ ਜੇ ਕਿ ਸਹੀ ਆਈ ਹੈ ਜਾਂ ਗਲਤ ਆਈ ਹੈ। ਜੇ ਕਿਸੇ ਦਾ ਲੱਗਦਾ ਹੈ ਕਿ ਇਹ ਨਸ਼ੇੜੀ ਆ, ਉਹਨੂੰ ਉੱਥੇ ਦਾਖਲ ਕਰਾਇਆ ਜਾਵੇ, ਉਹਨੂੰ ਨਸ਼ਾ ਰਹਿਤ ਕੀਤਾ ਜਾਵੇ, ਫਿਰ ਸਹੁੰ ਚੁਕਾਈ ਜਾਵੇ, ਤਾਂ ਕਿ ਉਹਦੇ ਜਿਹੜੀ ਕੰਸਟੀਚੁਐਂਸੀ ਉਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਸਾਡੇ ਨਾਲ ਧੋਖਾ ਹੋਇਆ, ਅਸੀਂ ਇੱਕ ਚਿਹਰਾ ਮੋਹਰਾ ਵੇਖਿਆ, ਇੱਕ ਅਸੀਂ ਕੱਦ ਵੇਖ ਲਿਆ ਕਿ ਬੰਦਾ ਛੇ ਫੁੱਟ ਦਾ ਹੈ, ਪਰ ਇਹ ਨਹੀਂ ਵੇਖਿਆ ਗਿਆ ਕਿ ਯਾਰ ਇਹ ਨਸ਼ੇੜੀ ਹੈ। ਇਸ ਕਰਕੇ ਜਿੱਦਣ ਇਹ ਕੰਮ ਹੋ ਗਿਆ, ਜਿੱਦਣ ਸਾਡੇ ਲੀਡਰ ਸੁਧਰ ਗਏ, ਉਦਣ ਦੇਸ਼ ਵੀ ਸੁਧਰ ਜਾਏਗਾ ਤੇ ਪੰਜਾਬ ਵੀ ਬਚ ਜਾਏਗਾ।
ਰੁਖ਼ ਕਰਾਂਗੇ ਅਗਲੀ ਵੱਡੀ ਖਬਰ ਦਾ। ਬੀਜੇਪੀ ਉਮੀਦਵਾਰ ਪਰਮਪਾਲ ਕੌਰ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਪੰਜਾਬ ਸਰਕਾਰ ਨੇ ਵੀਆਰਐਸ ਦੀ ਥਾਂ ਅਸਤੀਫਾ ਮਨਜ਼ੂਰ ਕੀਤਾ ਹੈ। ਵੀਆਰਐਸ ਦੇ ਰਾਹੀਂ ਮਿਲਣ ਵਾਲੇ ਲਾਭ ਨਹੀਂ ਮਿਲਣਗੇ। ਕੇਂਦਰ ਦੀ ਸਿਫਾਰਿਸ਼ ਤੇ ਅਸਤੀਫਾ ਮਨਜ਼ੂਰ ਕੀਤਾ ਗਿਆ। ਬਠਿੰਡਾ ਤੋਂ ਬੀਜੇਪੀ ਦੇ ਉਮੀਦਵਾਰ ਨੇ ਪਰਮਪਾਲ ਕੌਰ, ਆਈਏਐਸ ਦੇ ਵਜੋਂ ਪਰਮਪਾਲ ਕੌਰ ਨੇ ਦਰਅਸਲ ਵੀਆਰਐਸ ਮੰਗੀ ਸੀ। ਇਸ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ, ਵੱਡੀ ਅਪਡੇਟ ਹੈ ਕਿ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਪੰਜਾਬ ਸਰਕਾਰ ਨੇ ਵੀਆਰਐਸ ਦੀ ਥਾਂ ਅਸਤੀਫਾ ਮਨਜ਼ੂਰ ਕੀਤਾ ਹੈ। ਤੇ ਨਾਲ ਇਹ ਵੀ ਵੱਡੀ ਜਾਣਕਾਰੀ ਹੈ ਕਿ ਵੀਆਰਐਸ ਦੇ ਰਾਹੀਂ ਮਿਲਣ ਵਾਲੇ ਲਾਭ ਨਹੀਂ ਮਿਲਣਗੇ। ਕੇਂਦਰ ਦੀ ਸਿਫਾਰਿਸ਼ ਤੇ ਇਹ ਅਸਤੀਫਾ ਮਨਜ਼ੂਰ ਕੀਤਾ ਗਿਆ। ਬਠਿੰਡਾ ਤੋਂ ਬੀਜੇਪੀ ਉਮੀਦਵਾਰ ਨੇ ਪਰਮਪਾਲ ਕੌਰ। ਦਰਅਸਲ ਪਿਛਲੇ ਦਿਨ ਹੀ ਸਰਕਾਰ ਦੇ ਨੋਟਿਸ ਵੀ ਜਾਰੀ ਕੀਤਾ ਗਿਆ ਸੀਗਾ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਹੋਇਆ, ਇਸ ਕਰਕੇ ਤੁਰੰਤ ਆਪਣੀ ਡਿਊਟੀ ਜੁਆਇਨ ਕਰਨ। ਉਸ ਤੋਂ ਬਾਅਦ ਪਰਮਪਾਲ ਕੌਰ ਪਰਮਪਾਲ ਕੌਰ ਦਾ ਬਿਆਨ ਸਾਹਮਣੇ ਆਉਂਦਾ ਹੈ ਕਿ ਚੋਣ ਵੀ ਲੜਨਗੇ, ਨੋਮੀਨੇਸ਼ਨ ਦਾਖਲ ਕਰਨਗੇ, ਸਰਕਾਰ ਨੇ ਜੋ ਕਰਨਾ ਕਰ ਲਵੇ, ਉਹਨਾਂ ਦਾ ਪੱਖ ਸਾਹਮਣੇ ਆਉਂਦਾ ਹੈ। ਤੇ ਇਸ ਦੇ ਨਾਲ ਜੁੜੀ ਹੁਣ ਵੱਡੀ ਅਪਡੇਟ ਹੈ ਕਿ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਦਾ ਅਸਤੀਫਾ ਮਨਜ਼ੂਰ ਹੋ ਗਿਆ ਹੈ। ਪੰਜਾਬ ਸਰਕਾਰ ਨੇ ਵੀਆਰਐਸ ਦੀ ਥਾਂ ਅਸਤੀਫਾ ਮਨਜ਼ੂਰ ਕੀਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇਪਾਲ ਸਿੰਘ ਬਰਾੜ ਜੁੜ ਚੁੱਕੇ ਨੇ। ਆ ਬਰਾੜ ਸਾਹਿਬ, ਵੀਆਰਐਸ ਦੀ ਥਾਂ ਅਸਤੀਫਾ ਜੋ ਮਨਜ਼ੂਰ ਕੀਤਾ ਗਿਆ, ਇਹ 'ਚ ਫਰਕ ਕੀ ਹੈ ਤੇ ਕਿਸ ਤਰੀਕੇ ਦੇ ਨਾਲ ਨੁਕਸਾਨ ਹੋਵੇਗਾ, ਕੀ ਕੋਈ ਜਾਣਕਾਰੀ?
ਦੇਖੋ ਪਰਮਿੰਦਰ, ਵੀਆਰਐਸ ਅਪਲਾਈ ਕੀਤੀ ਸੀਗੀ ਪਰਮਪਾਲ ਕੌਰ ਨੇ ਜਿਸ ਵੇਲੇ ਉਹਨਾਂ ਨੇ ਬੀਜੇਪੀ ਜੁਆਇਨ ਕਰਨੀ ਸੀ ਔਰ ਪਾਰਟੀ ਟਿਕਟ ਉਹਨਾਂ ਨੂੰ ਮਿਲ ਰਹੀ ਸੀ, ਪਰ ਉਸੇ ਵਿਚਾਲੇ ਇਹ ਪੇਚ ਫਸ ਗਿਆ ਸੀ ਕਿਉਂਕਿ ਪੰਜਾਬ ਸਰਕਾਰ ਨੇ ਉਹਨਾਂ ਦੀ ਜਿਹੜੀ ਇਹ ਸਮੇਂ ਤੋਂ ਪਹਿਲਾਂ ਸੇਵਾ ਮੁਕਤੀ ਸੀ ਉਸ ਨੂੰ ਨਾਮਨਜ਼ੂਰ ਕਰ ਦਿੱਤਾ ਸੀ।
ਜੀ।
ਹਾਲਾਂਕਿ ਕੇਂਦਰ ਸਰਕਾਰ ਨੇ ਉਹਨਾਂ ਨੂੰ ਇਸ ਦੀ ਮਨਜ਼ੂਰੀ ਦਿੱਤੀ ਸੀ, ਪਰ ਕਿਉਂਕਿ ਸਟੇਟ ਗਵਰਨਮੈਂਟ ਤੋਂ ਪਰਮਿਸ਼ਨ ਲੈਣੀ ਪਹਿਲਾਂ ਜ਼ਰੂਰੀ ਹੁੰਦੀ ਹੈ, ਕੇਂਦਰ ਅਪੀਲ ਕਰ ਸਕਦਾ ਹੈ, ਤੁਸੀਂ ਸਟੇਟ ਗਵਰਨਮੈਂਟ ਨੂੰ ਬਾਈਪਾਸ ਕਰਕੇ ਇਸ ਤਰੀਕੇ ਨਾਲ ਨਹੀਂ ਮਨਜ਼ੂਰ ਕਰਵਾ ਸਕਦੇ। ਤਾਂ ਹੁਣ ਕੇਂਦਰ ਨੇ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਸੀ, ਤਾਂ ਪੰਜਾਬ ਸਰਕਾਰ ਨੇ ਉਸ ਦਾ ਜਵਾਬ ਦਿੱਤਾ ਸੀ ਕਿ ਜਿਹੜਾ ਅਸਤੀਫਾ ਜਿਹੜਾ ਇਹਨਾਂ ਦੀ ਵੀਆਰਐਸ ਦਾ ਜੋ ਇਹਨਾਂ ਨੇ ਅਪਲਾਈ ਕੀਤਾ ਸੀ, ਉਹ ਨਿਯਮਾਂ ਦੇ ਮੁਤਾਬਕ ਨਹੀਂ ਸੀ ਔਰ ਜਦੋਂ ਤੱਕ ਉਹ ਮਨਜ਼ੂਰ ਨਹੀਂ ਹੋਇਆ, ਉਸ ਤੋਂ ਪਹਿਲਾਂ ਹੀ ਇੱਕ ਪੋਲੀਟੀਕਲ ਪਾਰਟੀ ਜੁਆਇਨ ਕਰ ਲਈ ਗਈ ਔਰ ਪਾਰਟੀ ਨੇ ਟਿਕਟ ਵੀ ਦੇ ਦਿੱਤੀ ਔਰ ਕੈਂਪੇਨ ਵੀ ਸ਼ੁਰੂ ਕਰ ਦਿੱਤੀ।
ਹੂੰ
ਤਾਂ ਫਿਰ ਪੰਜਾਬ ਸਰਕਾਰ ਨੇ ਇੱਕ ਚਿੱਠੀ ਕੱਢੀ ਔਰ ਚਿੱਠੀ ਦੇ ਵਿੱਚ ਪਰਮਪਾਲ ਕੌਰ ਨੂੰ ਤੁਰੰਤ ਪ੍ਰਭਾਵ ਨਾਲ ਆਪਣੀ ਡਿਊਟੀ ਜੁਆਇਨ ਕਰਨ ਨੂੰ ਕਿਹਾ।
ਜੀ
ਪਰ ਉਸ ਤੋਂ ਉਸ ਚਿੱਠੀ ਤੋਂ ਬਾਅਦ ਪਰਮਪਾਲ ਕੌਰ ਜਾਂ ਬੀਜੇਪੀ ਇਸ ਚੀਜ਼ ਨੂੰ ਟੈਕਨੀਕਲੀ ਦੇਖ ਰਹੀ ਸੀ ਕਾਨੂੰਨੀ ਤੌਰ ਤੇ ਕਿ ਇਸ ਦਾ ਕੀ ਹੋ ਸਕਦਾ ਹੈ। ਤਾਂ ਫਿਰ ਸੈਂਟਰ ਗਵਰਨਮੈਂਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਇਹਨਾਂ ਦਾ ਅਸਤੀਫਾ ਜਿਹੜਾ ਹੈ ਉਹ ਮਨਜ਼ੂਰ ਕਰ ਲਿਆ ਜਾਵੇ। ਤਾਂ ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਨੇ ਅਸਤੀਫਾ ਮਨਜ਼ੂਰ ਕਰ ਲਿਆ, ਪਰ ਵੀਆਰਐਸ ਨੂੰ, ਵਲੰਟਰੀ ਰਿਟਾਇਰਮੈਂਟ ਸਕੀਮ ਜਿਹੜੀ ਹੁੰਦੀ ਹੈ, ਵੀਆਰਐਸ ਦੇ ਤਹਿਤ ਮਨਜ਼ੂਰੀ ਨਹੀਂ ਦਿੱਤੀ। ਹੁਣ ਉਸ ਦਾ ਸਿੱਧਾ ਸਿੱਧਾ ਮਤਲਬ ਪਰਮਿੰਦਰ ਇਹ ਹੈ ਕਿ ਉਹਨਾਂ ਨੂੰ ਜਿਹੜੇ ਜਿਹੜੇ ਨੌਕਰੀ ਦੇ ਬੈਨੀਫਿਟਸ ਹੁੰਦੇ ਨੇ, ਲਾਭ ਹੁੰਦੇ ਨੇ ਨੌਕਰੀ ਦੇ, ਜਿਹੜੇ ਤੁਹਾਨੂੰ ਭੱਤੇ ਵਗੈਰਾ ਮਿਲਦੇ ਨੇ ਬਾਅਦ ਦੇ ਵਿੱਚ ਜਾਂ ਪੈਨਸ਼ਨ ਵਗੈਰਾ ਹੁੰਦੀ ਹੈ, ਉਹ ਸਾਰੇ ਨਹੀਂ ਮਿਲਣਗੇ।
ਹੂੰ
ਅਸਤੀਫਾ ਜੇ ਕੋਈ ਵੀ ਦਿੰਦਾ, ਅਸਤੀਫਾ ਮਨਜ਼ੂਰ ਕੀਤਾ ਜਾ ਸਕਦਾ, ਕਿਉਂਕਿ ਜੇ ਤੁਸੀਂ ਵੀਆਰਐਸ ਲੈਣੀ ਹੈ ਤਾਂ ਤਿੰਨ ਮਹੀਨੇ ਦਾ ਨੋਟਿਸ ਦੇਣਾ ਹੁੰਦਾ ਹੈ।
ਹੂੰ
ਔਰ ਪੰਜਾਬ ਸਰਕਾਰ ਨੇ ਦਾ ਇਹ ਇਹ ਤਰਕ ਸੀ ਕਿ ਅਸੀਂ ਇਹਨਾਂ ਨੇ ਕਿਉਂਕਿ ਤਿੰਨ ਮਹੀਨੇ ਦਾ ਨੋਟਿਸ ਨਹੀਂ ਦਿੱਤਾ, ਸਿੱਧਾ ਹੀ ਆਪਣਾ ਵੀਆਰਐਸ ਦੇ ਲਈ ਅਪਲਾਈ।
ਹਾਂ ਵਿਜੇ, ਬਣੇ ਰਹਿਣਾ ਸਾਡੇ ਨਾਲ। ਖੁਦ ਪਰਮਪਾਲ ਕੌਰ ਜੁੜ ਚੁੱਕੇ ਨੇ। ਪਰਮਪਾਲ ਜੀ, ਤੁਹਾਡਾ ਸਵਾਗਤ ਹੈ news18 punjab ਤੇ। ਇਹ ਵੱਡੀ ਖਬਰ ਤੁਹਾਡੇ ਨਾਲ ਹੀ ਜੁੜੀ ਹੋਈ ਹੈ ਕਿ ਤੁਹਾਡਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ, ਪਰ ਵੀਆਰਐਸ ਦੀ ਥਾਂ ਅਸਤੀਫਾ ਮਨਜ਼ੂਰ ਹੋਇਆ ਹੈ ਤੇ ਵੀਆਰਐਸ ਦੇ ਰਾਹੀਂ ਮਿਲਣ ਵਾਲੇ ਲਾਭ ਵੀ ਜਿਹੜੇ ਹੁਣ ਤੁਹਾਨੂੰ ਨਹੀਂ ਮਿਲਣਗੇ। ਤੁਹਾਡਾ ਪਹਿਲਾ ਰਿਐਕਸ਼ਨ?
ਜਿਵੇਂ ਸਰਕਾਰ ਖੁਸ਼ ਹੈ ਜੀ, ਸਰਕਾਰ ਨੂੰ ਖੁਸ਼ ਰਹਿਣ ਦਿਓ, ਮੈਨੂੰ ਕੋਈ ਫਰਕ ਨਹੀਂ ਪੈਂਦਾ ਲਾਭ ਮਿਲਣਗੇ ਨਹੀਂ ਮਿਲਣਗੇ। ਮੈਂ ਤਾਂ ਇਲੈਕਸ਼ਨ ਲੜਨੀ ਹੈ ਬੀਜੇਪੀ ਵੱਲੋਂ, ਮੈਂ ਇੱਕ ਕੈਂਡੀਡੇਟ ਦੇ ਤੌਰ ਤੇ ਇਲੈਕਸ਼ਨ ਲੜ ਰਹੀ ਹਾਂ। ਮੈਨੂੰ ਸਰਕਾਰ ਬਹੁਤ ਸਟਰੋਂਗ ਕੈਂਡੀਡੇਟ ਸਮਝ ਰਹੀ ਹੈ, ਸਾਰੀਆਂ ਮੇਰੀਆਂ ਵਿਰੋਧੀ ਧਿਰਾਂ ਮੈਨੂੰ ਸਟਰੋਂਗ ਕੈਂਡੀਡੇਟ ਸਮਝ ਰਹੀਆਂ, ਇਹ ਤਾਂ ਹੀ ਮੈਨੂੰ ਇਹੋ ਜਿਹੀਆਂ ਮੁਸ਼ਕਲਾਂ ਆ ਰਹੀਆਂ। ਸੋ ਮੈਨੂੰ ਕੋਈ ਨਹੀਂ ਫਰਕ ਪੈਂਦਾ ਵੀ ਮੈਨੂੰ ਉਹਨਾਂ ਨੇ ਅਸਤੀਫਾ ਮਨਜ਼ੂਰ ਕਰਕੇ ਫ੍ਰੀ ਕਰਤਾ ਜਾਂ ਮੈਨੂੰ ਰਿਟਾਇਰਮੈਂਟ ਦੇ ਕੇ ਫ੍ਰੀ ਕਰਤਾ। ਨਹੀਂ ਮੈਨੂੰ ਪੈਸੇ ਮਿਲਣੇ, ਮੈਨੂੰ ਨਾ ਮਿਲਣ, ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਬੀਜੇਪੀ ਦੇ ਵਿਜ਼ਨ ਤੇ ਪਲਾਨ ਤੋਂ ਬਹੁਤ ਇੰਪ੍ਰੈਸਡ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਆਪਣੇ ਪੰਜਾਬ ਦਾ ਭਲਾ ਹੋਵੇ, ਹਲਕੇ ਦਾ ਭਲਾ ਹੋਵੇ, ਕਿਉਂਕਿ ਬੀਜੇਪੀ ਇੱਕੋ ਇੱਕ ਪਾਰਟੀ ਹੈ ਜੋ ਇੱਥੇ ਅਮਨ ਸ਼ਾਂਤੀ ਲਿਆ ਸਕਦੀ ਹੈ, ਇੱਥੇ ਕਾਨੂੰਨ ਦੀ ਵਿਵਸਥਾ ਠੀਕ ਕਰ ਸਕਦੀ ਹੈ ਤੇ ਦੇਸ਼ ਦੀ ਡਿਵੈਲਪਮੈਂਟ ਕਰ ਸਕਦੀ ਹੈ ਤੇ ਵੀਹ ਸੌ ਸੰਤਾਲੀ ਤੱਕ ਭਾਰਤ ਨੂੰ ਵਿਕਸਿਤ ਭਾਰਤ ਬਣਾ ਸਕਦੀ ਹੈ।
ਜੀ ਪਰਮਪਾਲ ਜੀ, ਨਾਲ ਹੀ ਤੁਹਾਡੇ ਤੇ ਵੀ ਇਲਜ਼ਾਮ ਲੱਗ ਰਿਹਾ ਕਿ ਜੋ ਵੀਆਰਐਸ ਦੀ ਪ੍ਰੋਪਰ ਪ੍ਰਕਿਰਿਆ ਹੁੰਦੀ ਹੈ ਉਸ ਨੂੰ ਤੁਹਾਡੇ ਵੱਲੋਂ ਫੋਲੋ ਨਹੀਂ ਕੀਤਾ ਗਿਆ।
ਦੇਖੋ, ਰਿਟਾਇਰਮੈਂਟ ਐਕਸੈਪਟ ਕਰਨੀ ਹੈ ਗਵਰਨਮੈਂਟ ਨੇ।
ਹੂੰ
ਗਵਰਨਮੈਂਟ ਨੇ ਅਗਰ ਰੂਲਸ ਕੋਟ ਕਰਕੇ ਮੈਨੂੰ ਰਿਟਾਇਰਮੈਂਟ ਦਿੱਤੀ ਸੀ ਤਾਂ ਉਹਨਾਂ ਨੇ ਰੂਲਸ ਦੇਖੇ ਹੋਣਗੇ।
ਜੀ
ਰੂਲਸ ਜਿਹੜੇ ਦੇਖਣਾ ਗਵਰਨਮੈਂਟ ਦਾ ਫਰਜ਼ ਹੈ, ਮੇਰਾ ਫਰਜ਼ ਹੈ ਸਿਰਫ ਅਪਲਾਈ ਕਰਨਾ। ਸੋ ਢੰਗ ਦਾ ਕੋਈ ਇੱਥੇ ਇਸ਼ੂ ਨਹੀਂ ਹੈਗਾ, ਮੈਂ ਅਪਲਾਈ ਕੀਤਾ, ਢੰਗ ਜਿਹਨੇ ਅਪਣਾਉਣੇ ਆ ਉਹ ਗਵਰਨਮੈਂਟ ਨੇ ਅਪਣਾਉਣੇ ਆ।
ਪਰਮਪਾਲ ਜੀ, ਜਿਹੜੇ ਵੀਆਰਐਸ ਦੇ ਰਾਹੀਂ ਜਿਹੜੇ ਲਾਭ ਹੁਣ ਤੁਹਾਨੂੰ ਨਹੀਂ ਮਿਲਣਗੇ, ਤਾਂ ਕੀ ਤੁਹਾਡੇ ਵੱਲੋਂ ਹੋਰ ਵੀ ਕੋਈ ਕਾਨੂੰਨੀ ਕਦਮ ਚੁੱਕਿਆ ਜਾਵੇਗਾ?
ਮੈਂ ਜੀ ਹੁਣ ਮੇਰੀ ਜਿਵੇਂ ਕਹਿ ਲਓ ਕਿ ਵੀ ਨਿਗਾਹ ਸਿਰਫ ਇਲੈਕਸ਼ਨ ਤੇ ਹੈ। ਬੀਜੇਪੀ ਵੱਲੋਂ ਮੈਂ ਇਲੈਕਸ਼ਨ ਲੜ ਰਹੀ ਹਾਂ। ਮੈਂ ਕਹਿ ਰਹੀ ਹਾਂ ਕਿ ਦੇਸ਼ ਨੂੰ ਅੱਗੇ ਲਿਜਾਣਾ ਹੈ, ਗਰੀਬਾਂ ਨੂੰ ਉੱਚਾ ਚੱਕ ਰਹੀ ਹੈ ਬੀਜੇਪੀ, ਬਹੁਤ ਭਲਾਈ ਦੀਆਂ ਸਕੀਮਾਂ ਆ ਰਹੀਆਂ, ਦੇਸ਼ ਦਾ ਭਲਾ ਹੋਣ ਜਾ ਰਿਹਾ, ਮੈਂ ਵੀ ਉਹਦੇ 'ਚ ਯੋਗਦਾਨ ਪਾਉਣਾ ਚਾਹੁੰਦੀ ਹਾਂ। ਮੇਰਾ ਫਿਲਹਾਲ ਹੋਰ ਕਿਸੇ ਵੀ ਗੱਲ ਵੱਲ ਧਿਆਨ ਨਹੀਂ ਹੈਗਾ।
ਠੀਕ ਹੈ, ਠੀਕ ਹੈ ਪਰਮਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਸੋ ਪਰਮਪਾਲ ਕੌਰ ਖੁਦ ਜੁੜੇ, ਉਹਨਾਂ ਨੇ ਕਿਹਾ ਕਿ ਜੇਕਰ ਵੀਆਰਐਸ ਦੇ ਲਾਭ ਨਹੀਂ ਮਿਲਦੇ ਤਾਂ ਵੀ ਇਹਨਾਂ ਨੂੰ ਕੋਈ ਦਿੱਕਤ ਨਹੀਂ, ਉਹਨਾਂ ਦਾ ਸਿਰਫ ਫਿਲਹਾਲ ਸਾਰਾ ਫੋਕਸ ਹੈ ਜੋ ਚੋਣਾਂ ਤੇ ਹੈ, ਕਿਉਂਕਿ ਬਠਿੰਡਾ ਤੋਂ ਬੀਜੇਪੀ ਦੇ ਉਮੀਦਵਾਰ ਨੇ ਪਰਮਪਾਲ ਕੌਰ। ਸਾਡੇ ਨਾਲ ਲਗਾਤਾਰ ਵਿਜੇਪਾਲ ਬਰਾੜ ਵੀ ਜੁੜੇ ਹੋਏ ਨੇ। ਵਿਜੇ, ਜਿਵੇਂ ਕਿ ਪਰਮਪਾਲ ਕੌਰ ਦੇ ਵੱਲੋਂ ਕਿਹਾ ਗਿਆ ਕਿ ਚਾਹੇ ਵੀਆਰਐਸ ਦੇ ਲਾਭ ਨਹੀਂ ਮਿਲਦੇ ਤਾਂ ਵੀ ਇਹਨਾਂ ਨੂੰ ਕੋਈ ਦਿੱਕਤ, ਕੋਈ ਪਰਵਾਹ ਨਹੀਂ ਹੈ, ਉਹਨਾਂ ਦਾ ਸਿਰਫ ਤੇ ਸਿਰਫ ਫੋਕਸ ਲੋਕ ਸਭਾ ਚੋਣਾਂ ਤੇ ਹੈ।
ਕਿ ਇਸ ਵੇਲੇ ਕਿਉਂਕਿ ਉਹਨਾਂ ਨੇ ਹੁਣ ਅਗਲੇ ਦਿਨਾਂ 'ਚ ਨੋਮੀਨੇਸ਼ਨ ਫਾਈਲ ਕਰਨੇ ਆ, ਤਾਂ ਕਾਨੂੰਨੀ ਦਿੱਕਤਾਂ ਤੇ ਜੋ ਰੂਲਸ ਦੇ ਮੁਤਾਬਕ ਹੈ ਉਹ ਆਉਣੀਆਂ ਹੀ ਨੇ।
ਹੂੰ
ਤਾਂ ਇੱਕ ਤਰੀਕੇ ਨਾਲ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਇਸ ਮੌਕੇ ਤੇ ਤਾਂ ਉਹਨਾਂ ਦੇ ਲਈ ਰਿਲੀਫ ਹੈ ਕਿ ਚਲੋ ਉਹਨਾਂ ਨੂੰ ਇੱਕ ਵਾਰੀ ਹੁਣ ਕੋਈ ਅੜਚਨ ਨਹੀਂ ਆਏਗੀ, ਉਹ ਆਪਣਾ ਇਲੈਕਸ਼ਨ ਲੜ ਸਕਦੇ ਨੇ। ਪਰ ਇਸ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਨੁਕਸਾਨ ਕਾਫੀ ਵੱਡਾ ਹੈ। ਬੇਸ਼ੱਕ ਉਹਨਾਂ ਨੇ ਇਸ ਗੱਲ ਦਾ ਸਪਸ਼ਟ ਜਵਾਬ ਨਹੀਂ ਦਿੱਤਾ ਕਿ ਉਹ ਅੱਗੇ ਇਸ ਨੂੰ ਲੈ ਕੇ ਕੋਈ ਕਾਨੂੰਨੀ ਪ੍ਰਕਿਰਿਆ ਅਪਣਾਉਣਗੇ, ਪਰ ਪਰਮਿੰਦਰ ਤੁਸੀਂ ਦੇਖੋ ਕਿ ਜੇ ਕੋਈ ਇੱਕ ਇੱਕ ਟੀਚਰ ਵੀ ਰਿਟਾਇਰ ਹੁੰਦੇ ਨੇ ਤਾਂ ਉਹਨਾਂ ਦੀ ਵੀ ਜਿਹੜੀ ਪੈਨਸ਼ਨ ਹੈ ਉਹ ਸੱਠ ਸੱਤਰ ਹਜ਼ਾਰ ਰੁਪਇਆ ਹੁੰਦੀ ਹੈ।
ਹੂੰ
ਸੋ ਐਸੇ ਵਿੱਚ ਤੁਸੀਂ ਹਿਸਾਬ ਲਗਾ ਲਓ ਕਿ ਜੇ ਕੋਈ ਆਈਏਐਸ ਅਫਸਰ ਰਿਟਾਇਰ ਹੋਇਆ ਤਾਂ ਉਸਦੇ ਕਿੰਨੇ ਬੈਨੀਫਿਟਸ ਹੋਣਗੇ, ਕਿੰਨਾ ਪੈਸਾ ਉਹ ਹੋਏਗਾ, ਔਰ ਉਸ ਦੇ ਵਿੱਚ ਹੁਣ ਉਹਨਾਂ ਨੂੰ ਕੋਈ ਵੀ ਬੈਨੀਫਿਟ ਨਹੀਂ ਮਿਲਣਾ।
ਜੀ ਜੀ
ਹਾਂ, ਇੰਨਾ ਰਿਲੀਫ ਜ਼ਰੂਰ ਹੈ ਕਿ ਚਲੋ ਅਸਤੀਫਾ ਮਨਜ਼ੂਰ ਹੋ ਗਿਆ।
ਹੂੰ
ਔਰ ਇਸ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਹੈ ਪਰਮਿੰਦਰ ਕਿ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਦਾ ਇਹ ਤਰਕ ਹੈ ਕਿ ਉਹਨਾਂ ਨੂੰ
ਜੀ ਹਾਂ ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਸੋ ਪਰਮਪਾਲ ਕੌਰ ਦਾ ਅਸਤੀਫਾ ਮਨਜ਼ੂਰ ਕੀਤਾ ਗਿਆ ਵੀਆਰਐਸ ਦੀ ਥਾਂ ਤੇ। ਇਸ ਦੇ ਦੌਰਾਨ ਪਰਮਪਾਲ ਕੌਰ ਦੇ news18 punjab ਤੇ ਵੱਡਾ ਬਿਆਨ ਵੀ ਦਿੱਤਾ ਗਿਆ ਕਿ ਸਰਕਾਰ ਨੇ ਜੋ ਕਰਨਾ ਸੀ ਉਹ ਕੀਤਾ, ਮੈਨੂੰ ਪੈਸੇ ਨਹੀਂ ਮਿਲਣਗੇ ਨਾ ਮਿਲਣ, ਮੈਨੂੰ ਸਰਕਾਰ ਮਜ਼ਬੂਤ ਉਮੀਦਵਾਰ ਮੰਨ ਰਹੀ ਹੈ।